ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਅੱਜ ਬੜੀਆਂ ਹੀ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਤੇ ਇੱਕ ਛੋਟੀ ਜਿਹੀ ਬੱਚੀ ਜਿਹਦੇ ਹੱਥ ਦੇ ਉੱਤੇ ਇੱਕ ਸੋਹਣਾ ਜਿਹਾ ਪੰਛੀ ਤੋਤਾ, ਪੈਰਟ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿੰਨੀਆਂ ਖੂਬਸੂਰਤ ਨੇ। ਕਹਿੰਦੇ ਨੇ ਵੀ ਕਦੇ ਮੋਹ ਹੋ ਜਾਵੇ ਤੇ ਆਪਣੀ ਫੈਮਿਲੀ ਦੇ ਨਾਲੋਂ ਵੀ ਜਿਹੜਾ ਆ ਉਹ ਪੰਛੀਆਂ ਦੇ ਨਾਲ, ਜਾਨਵਰਾਂ ਦੇ ਨਾਲ ਜਿਹੜਾ ਆ ਮੋਹ ਹੋ ਜਾਂਦਾ ਆ। ਤੇ ਇਸੇ ਤਰ੍ਹਾਂ ਦਾ ਮੋਹ ਜਿਹੜਾ ਆ ਇਹਨਾਂ ਬੱਚੀਆਂ ਦਾ ਜਿਹੜਾ ਆ ਇਸ ਪੈਰਟ ਦੇ ਨਾਲ ਪੈ ਗਿਆ, ਇਸ ਤੋਤੇ ਦੇ ਨਾਲ ਪੈ ਗਿਆ, ਜਿਹੜਾ ਇਹ ਬੜੀ ਹੀ ਖੂਬਸੂਰਤੀ ਦੇ ਨਾਲ ਇਹਨਾਂ ਦੇ ਹੱਥ ਦੇ ਉੱਤੇ, ਇਹਨਾਂ ਦੇ ਮੋਢੇ ਦੇ ਉੱਤੇ ਐ ਬੈਠ ਜਾਂਦਾ ਹੈ ਕਿ ਜਿਵੇਂ ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਜਿਹੜਾ ਆ ਪਿਆਰ ਹੁੰਦਾ। ਤੇ ਤੁਸੀਂ ਦੇਖਦੇ ਪਏ ਹੋ ਵੀ ਕਿੰਨਾ ਖੂਬਸੂਰਤ ਜਿਹੜਾ ਆ ਉਹ ਦ੍ਰਿਸ਼ ਜਿਹੜਾ ਆ ਲੱਗਦਾ ਪਿਆ ਆ। ਤੇ ਇੱਕ ਬੱਚੀ ਦੇ ਹੱਥ ਦੇ ਉੱਤੇ ਬੈਠਾ ਹੋਇਆ ਆ, ਕਦੇ ਮੋਢੇ ਦੇ ਉੱਤੇ ਬੈਠ ਜਾਂਦਾ ਆ, ਕਦੇ ਹੱਥ ਦੇ ਉੱਤੇ ਬੈਠ ਜਾਂਦਾ ਆ ਤੇ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਆ ਇਹ ਪਰਿਵਾਰ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਬਣ ਕੇ ਜਿਹੜਾ ਆ ਉਹ ਰਹਿ ਰਿਹਾ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪਰਿਵਾਰ ਦੇ ਨਾਲ ਕਿ ਇਹ ਪੈਟ ਜਿਹੜਾ ਆ, ਇਹ ਤੋਤਾ ਜਿਹੜਾ ਆ, ਇਹ ਕਿੰਨੇ ਚਿਰ ਤੋਂ ਇਹਨਾਂ ਦੇ ਨਾਲ ਆ, ਕਿੱਥੋਂ ਲਿਆਂਦਾ ਤੇ ਕਿਵੇਂ ਜਿਹੜਾ ਇਹਨੂੰ ਪਾਲਿਆ। ਇਹ ਬਹੁਤ ਸਾਰੇ ਪੰਛੀਆਂ ਨੂੰ ਪਿਆਰ ਕਰਨ ਵਾਲੇ ਲੋਕ ਮਿਲ ਜਾਂਦੇ ਨੇ ਜਿਹੜੇ ਕਿ ਪੰਛੀਆਂ ਨੂੰ ਪਿੰਜਰਿਆਂ ਦੇ ਵਿੱਚ ਡੱਕ ਲੈਂਦੇ ਨੇ, ਪਰ ਇੱਥੇ ਸਭ ਤੋਂ ਖਾਸ ਗੱਲ ਇਹ ਲੱਗੀ ਕਿ ਪੰਛੀ ਪਾਲਿਆ ਜ਼ਰੂਰ ਏ, ਰੱਖਿਆ ਜ਼ਰੂਰ ਏ, ਬੱਚਿਆਂ ਦਾ ਮੋਹ ਪਿਆਰ ਵੀ ਏ ਤੇ ਬੱਚਿਆਂ ਦੀ ਜਿੱਦ ਦੇ ਨਾਲ ਜਿਹੜਾ ਆ ਇਹ ਪੰਛੀ ਰੱਖਿਆ ਗਿਆ ਆ, ਪਰ ਪਿੰਜਰੇ ਦੇ ਵਿੱਚ ਨਹੀਂ, ਖੁੱਲਾ ਫਿਰਦਾ ਆ, ਜਿੱਥੇ ਮਰਜ਼ੀ ਘਰ ਦੇ ਵਿੱਚ ਫਿਰਦਾ ਆ ਤੇ ਬੱਚਿਆਂ ਦੇ ਨਾਲ ਘੁੰਮਣ ਫਿਰਨ ਵੀ ਜਿਹੜਾ ਆ ਉਹ ਬਾਹਰ ਚਲਿਆ ਜਾਂਦਾ ਆ। ਤੇ ਬੜੀਆਂ ਹੀ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਆ। ਹੋਰ ਵੀ ਤਸਵੀਰਾਂ ਨਾਲ ਦੀ ਨਾਲ ਦਿਖਾਵਾਂਗੇ, ਨਾਲ ਦੀ ਨਾਲ ਜਿਹੜਾ ਆ ਫੈਮਿਲੀ ਦੇ ਨਾਲ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਦੋਸਤੋ, ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਮੇਰੇ ਨਾਲ ਪਰਿਵਾਰ, ਸਾਰੀ ਫੈਮਿਲੀ ਜਿਹੜੀ ਹੈ ਉਹ ਬੈਠੀ ਹੋਈ ਹੈ ਤੇ ਤੋਤਾ ਤੁਸੀਂ ਦੇਖਦੇ ਪਏ ਹੋ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਇਹ ਬੱਚਿਆਂ ਦੇ ਮੰਮੀ ਪਾਪਾ ਨੇ। ਤੇ ਤੁਸੀਂ ਦੇਖਦੇ ਪਏ ਹੋ ਵੀ ਇਸ ਘਰ ਦੇ ਜਿਹੜੇ ਮੁੱਖ ਮੈਂਬਰ ਨੇ ਉਹਨਾਂ ਦੇ ਵੀ ਮੋਢੇ ਦੇ ਉੱਤੇ ਜਿਹੜਾ ਹੈ ਤੋਤਾ ਬੜੀ ਖੂਬਸੂਰਤ ਤਰੀਕੇ ਦੇ ਨਾਲ ਬੈਠਾ ਹੋਇਆ ਤੇ ਬੜੀ ਹੀ ਵਧੀਆ ਚੀਜ਼ ਲੱਗੀ ਤੇ ਮੈਂ ਸੋਚਿਆ ਕਿ ਕਿਉਂ ਨਾ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕੀਤੀ ਜਾਵੇ। ਤੇ ਆਪਾਂ ਗੱਲਬਾਤ ਕਰ ਲੈਂਦੇ ਆ। ਕਿੰਨਾ ਕੁ ਚਿਰ ਹੋ ਗਿਆ ਤੁਹਾਡੇ ਕੋਲ ਇਹ ਤੋਤਾ?
ਇਹ 5 ਸਾਲ ਦਾ ਹੀ ਹੋ ਗਿਆ ਵੈਸੇ।
ਸਾਲ ਹੋ ਗਿਆ ਆ?
ਹਾਂਜੀ।
ਤੇ ਕਿੱਥੋਂ ਲਿਆਂਦਾ ਸੀ? ਭਾਈ ਸਾਹਿਬ ਨੇ ਲਿਆਂਦਾ ਸੀ?
ਨਹੀਂ, ਵੈਸੇ ਆਪਣੇ ਪਿੰਡੋਂ ਲੈ ਕੇ ਆਈ।
ਅੱਛਾ, ਤੁਸੀਂ ਆਪਣੇ ਪੇਕਿਆਂ ਤੋਂ ਲੈ ਕੇ ਆਏ?
ਹਾਂਜੀ।
ਆ ਪੇਕਿਆਂ ਨੇ ਗਿਫਟ ਦਿੱਤਾ ਹੈ ਤੁਹਾਨੂੰ?
ਇਹ ਵੈਸੇ ਹੀ ਵਾਕਫ ਹੀ ਉੱਥੋਂ ਹੀ ਲਿਆਂਦਾ ਸੀ। 5 ਦਿਨਾਂ ਦਾ ਹੀ ਹੈ ਜਿੱਦਣ ਲਿਆਂਦਾ ਸੀ।
ਜੇ 5 ਦਿਨਾਂ ਦਾ।
ਹਾਂਜੀ।
ਪਰ ਏਡੇ ਛੋਟੇ ਤੋਤੇ ਨੂੰ ਪਾਲਣਾ ਵੀ ਔਖਾ ਹੁੰਦਾ।
ਹਾਂਜੀ, ਦੁੱਧ ਹੀ ਪਿਆਇਆ ਸੀ ਇਹਨੂੰ ਸੀਸੀ ਨਾਲ।
ਅੱਛਾ, ਸ਼ੀਸ਼ੀ ਨਾਲ ਦੁੱਧ ਪਿਆਇਆ ਸੀ?
ਹਾਂਜੀ।
ਤੇ ਫੇਰ ਵੱਡਾ ਕੀਤਾ?
ਹਾਂਜੀ।
ਤੇ ਜਦੋਂ ਸ਼ੀਸ਼ੀ ਨਾਲ ਦੁੱਧ ਪੀ ਲੈਂਦਾ ਹੁੰਦਾ ਸੀ?
ਹਾਂਜੀ।
ਤੇ ਹੁਣ ਕਿੰਨੇ ਚਿਰ ਦਾ ਹੋ ਗਿਆ, ਸਾਲ ਦਾ?
ਹਾਂਜੀ।
ਤੇ ਪਿੰਜਰੇ ਪੁੰਜਰੇ 'ਚ ਨਹੀਂ ਪਾਇਆ ਤੁਸੀਂ, ਏਦਾਂ ਖੁੱਲਾ ਹੀ? ਤੇ ਉੱਡਦਾ ਉੜਦਾ ਨਹੀਂ ਫਿਰ ਇਹ? ਬੱਚਿਆਂ ਦੇ ਨਾਲ ਹੀ? ਕਿਆ ਬਾਤ ਹੈ। ਤੇ ਬੱਚਿਆਂ ਦੇ ਨਾਲ ਵੀ ਇਸ ਤਰ੍ਹਾਂ ਤੁਰਿਆ ਫਿਰਦਾ ਆ?
ਹਾਂਜੀ।
ਕਈ ਵਾਰੀ ਵੇਖਿਆ ਵੀ ਬੱਚੇ ਜਿਹੜੇ ਉਹ ਮੋਢਿਆਂ ਤੇ ਲੈ ਕੇ ਵੀ ਬਾਹਰ ਗਲੀਆਂ 'ਚ ਵੀ ਚੱਲ ਜਾਂਦੇ ਆ, ਉੱਥੇ ਵੀ ਨਹੀਂ ਉੱਡਦਾ ਫਿਰ?
ਹਾਂਜੀ। ਸੌਣਾ ਵੀ ਇਹਨੇ ਸਾਡੇ ਨਾਲ ਹੀ ਰਾਤ ਨੂੰ।
ਤੇ ਕਿਵੇਂ ਲੱਗਿਆ ਵੀ ਇਹ ਇੱਕ ਪਰਿਵਾਰ ਦਾ ਹੀ ਹਿੱਸਾ ਬਣ ਗਿਆ?
ਹਾਂਜੀ, ਪਰਿਵਾਰ ਹੀ ਸਮਝਦੇ ਅਸੀਂ।
ਕੀ ਕਹਿਣਾ ਚਾਹੋਗੇ?
ਪੰਛੀਆਂ ਨਾਲ ਪਿਆਰ ਕਰਨਾ ਚਾਹੀਦਾ।
ਤੇ ਜੇ ਕੋਈ ਹੋਰ ਇਹਨੂੰ ਫੜਨਾ ਚਾਹਵੇ, ਫੜ ਲੈਂਦਾ?
ਨਹੀਂ, ਹੋਰ ਕਿਸੇ ਕੋਲ ਨਹੀਂ ਜਾਂਦਾ।
ਹੋਰ ਕਿਸੇ ਕੋਲ ਨਹੀਂ ਜਾਂਦਾ? ਪ੍ਰਧਾਨ ਸਾਹਿਬ ਕੋਲ ਵੀ ਨਹੀਂ ਜਾਂਦਾ? ਉਹਨਾਂ ਕੋਲ ਵੀ ਨਹੀਂ ਜਾਂਦਾ? ਸਿਰਫ ਤੁਹਾਡੇ ਕੋਲ?
ਹਾਂਜੀ।
ਅਗਰ ਤੁਸੀਂ ਪੇਕਿਓਂ ਲੈ ਕੇ ਆਏ ਸੀ, ਤੁਹਾਡੇ ਨਾਲ ਤੇ ਪੇਕਿਆਂ ਵਾਲਾ ਪਿਆਰ ਤਾਂ ਹੋਣਾ ਸੀ ਨਾ।
ਹਾਂਜੀ, ਇਹ ਸਾਡੇ ਕੋਲ ਰਹਿੰਦਾ।
ਤੇ ਬੱਚਿਆਂ ਕੋਲ?
ਹਾਂਜੀ।
ਬੱਚਿਆਂ ਦੋਨਾਂ ਕੋਲ ਚੱਲ ਜਾਂਦਾ?
ਹਾਂਜੀ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਗੁੱਡੀਆਂ।
ਦੋ ਗੁੱਡੀਆਂ ਨੇ। ਤੇ ਇਹ ਤੋਤਾ ਆ?
ਹਾਂਜੀ।
ਇਹ ਗੁੱਡੀਆਂ ਦਾ ਭਰਾ ਹੀ ਹੋ ਗਿਆ ਇੱਕ ਹਿਸਾਬ ਦਾ।
ਹਾਂਜੀ। ਹਾਂ, ਰੱਖੜੀ ਵੀ ਬੱਧੀ ਇਹਨਾਂ ਨੂੰ ਐਤਕੀ।
ਰੱਖੜੀ ਬੰਨੀ ਸੀ?
ਹਾਂ, ਜਨਮ ਦਿਨ ਮਨਾਇਆ, ਕੇਕ ਲਿਆਂਦਾ।
ਅੱਛਾ।
ਹਾਂ, ਮਤਲਬ ਭਰਾਵਾਂ ਵਾਂਗੂ ਹੀ ਪਿਆਰ ਕਰਦੀਆਂ ਇਹਦੇ ਨਾਲ।
ਹੋਰ? ਭਰਾਵਾਂ ਵਾਂਗੂ ਪਿਆਰ ਕਰਦੀ ਆ।
ਹਾਂਜੀ।
ਇੱਕ ਭਰਾ ਦਾ ਹੀ ਰੂਪ।
ਹਾਂ, ਮਤਲਬ ਇਹ ਕਹਿੰਦੀ ਆ ਸਾਡਾ ਭਰਾ ਹੀ ਆ ਇਹ।
ਮੋਹ ਬਣ ਜਾਂਦਾ ਨਾ।
ਹਾਂਜੀ।
ਕਿਉਂਕਿ ਦੁਨਿਆਵੀ ਰਿਸ਼ਤੇ ਤੇ ਜਿਹੜੇ ਉਹ ਕਈ ਵਾਰੀ ਕੱਚੇ ਪੈ ਜਾਂਦੇ ਆ ਹਨਾ, ਪਰ ਇੱਕ ਪੰਛੀਆਂ ਦਾ ਰਿਸ਼ਤਾ ਜਿਹੜਾ ਉਹ ਜਿਹੜਾ ਸਹੀ ਹੈ।
ਹਾਂ ਹਾਂ ਹਾਂ, ਇਹ ਸਹੀ ਆ। ਹਾਂ।
ਤੇ ਕੁੜੀਆਂ ਉਦੋਂ ਤੋਂ ਹੀ ਪਿਆਰ ਕਰਦੀਆਂ ਨੇ ਪੰਛੀ ਨੂੰ?
ਹਾਂਜੀ ਹਾਂਜੀ।
ਪੂਰਾ ਭਰਾਵਾਂ ਵਾਂਗ ਹੀ। ਤੁਹਾਨੂੰ ਨੀ ਕਦੇ ਲੱਗਿਆ ਵੀ ਬੱਚੇ ਮਤਲਬ ਪਾਗਲਪੰਤੀ ਜੀ ਕਰਦੇ ਆ ਜਾਂ ਚੰਗਾ ਲੱਗਦਾ?
ਮੈਂ ਆਪ ਬੜਾ ਪਿਆਰ ਕਰਦੀ ਆ ਤੇ ਨਾਲੇ।
ਤੇ ਹੁਣ ਫਿਰ ਦੁੱਧ ਤੋਂ ਇਲਾਵਾ ਹੋਰ ਵੀ ਕੁਝ ਖਾਂਦਾ ਪੀਂਦਾ ਕਿ ਨਹੀਂ?
ਹਾਂ, ਆਪੇ ਹੀ ਮਤਲਬ ਰਸੋਈ ਚ ਚਲ ਜਾਂਦਾ, ਜੋ ਆਪੇ ਜਦੋਂ ਭੁੱਖ ਲੱਗਣੀ ਇਹਨੇ ਰੋਟੀ ਖਾ ਲੈਣੀ, ਆਪੇ ਰਸੋਈ ਚ ਚਲ ਜਾਣਾ।
ਅੱਛਾ।
ਆਪੇ ਹੀ ਆਪ ਹੀ ਖਾ ਲੈਂਦਾ ਜੋ ਲੱਭੇ।
ਮਤਲਬ ਲਗਭਗ ਮੰਗ ਵੀ ਲੈਂਦਾ?
ਹਾਂ, ਫਰਿੱਜ ਲਾਗੇ ਚਲ ਜਾਊਗਾ।
ਅੱਛਾ, ਭੁੱਖ ਲੱਗੀ ਪਲੇਟ ਲੱਗੇ।
ਹਾਂ, ਫਰਿੱਜ ਖੋਲਣ ਪਏਗਾ।
ਅੱਛਾ।
ਪਾਣੀ ਲਾਗੇ ਚਲ ਜਾਊਗਾ, ਬਾਲਟੀ ਦੇ ਲਾਗੇ।
ਅੱਛਾ।
ਹਾਂ।
ਠੀਕ ਆ।
ਰੋਟੀ ਵੀ ਮੰਗੂਗਾ। ਹਾਂ ਹਾਂ, ਮੰਮਾ ਰੋਟੀ ਦੋ।
ਅੱਛਾ, ਜਦੋਂ ਭੁੱਖ ਲੱਗਦੀ ਆ, ਆਪੇ ਰੋਟੀ ਮੰਗਣ ਲੱਗ ਪੈਂਦਾ? ਹਾਂ, ਬੋਲਦਾ ਵੀ ਹੈ?
ਹਾਂ।
ਗੱਲਾਂ ਕਰਦਾ?
ਹਾਂ, ਰਾਧੇ ਰਾਧੇ ਗਾੜੀਆਂ ਬੋਲਦਾ, ਰਾਧੇ ਰਾਧੇ ਪਾਪਾ।
ਅੱਛਾ।
ਹਾਂ।
ਰਾਧੇ ਰਾਧੇ ਬੋਲਦਾ?
ਹਾਂਜੀ।
ਬੁਲਾਓ ਭਲਾ।
ਮਿੱਠ ਬੋਲ, ਇੱਧਰ ਹੋਏ। ਹਾਂ।
ਰਾਧੇ ਰਾਧੇ।
ਮਿੱਠੇ
ਰਾਧੇ ਰਾਧੇ।
ਨਹੀਂ ਹੋ
ਰਾਧੇ ਰਾਧੇ।
ਵਾਜਾਂ ਮਾਰਦਾ।
ਪਾਪਾ, ਪਾਪਾ, ਪਾਪਾ। ਅਜੇ ਸ਼ਾਇਦ ਝਕਦਾ ਆ।
ਹਾਂਜੀ।
ਛੋਟਾ ਵੀ ਹੈ ਨਾ ਨਾਲੇ ਅਜੇ।
ਹਾਂਜੀ।
ਤੇ ਬੜਾ ਹੀ ਖੂਬਸੂਰਤ ਪੈਟ ਤੁਸੀਂ ਦੇਖਦੇ ਪਏ ਹੋ। ਪੈਟ ਨਹੀਂ, ਆਪਾਂ ਇੱਕ ਪੰਛੀ ਕਹਿ ਸਕਦੇ, ਪੈਟ ਪੈਟ ਮੂੰਹੋਂ ਨਿਕਲਦਾ ਪਿਆ ਆ। ਤੇ ਬੜਾ ਖੂਬਸੂਰਤ ਪੰਛੀ, ਇੱਕ ਪੈਰਟ, ਇੱਕ ਤੋਤਾ ਜਿਹੜਾ ਆ, ਉਹ ਤੁਸੀਂ ਦੇਖਦੇ ਪਏ ਹੋ ਵੀ ਫੈਮਿਲੀ ਦਾ ਹਿੱਸਾ ਬਣਿਆ ਹੋਇਆ ਆ।
ਬੱਚੀਆਂ ਨੇ, ਦੋ ਭੈਣਾਂ ਨੇ, ਇਹਨਾਂ ਦੀਆਂ ਬੱਚੀਆਂ ਨੇ, ਤੇ ਉਹਨਾਂ ਬੱਚੀਆਂ ਨੇ ਆਪਣੇ ਭਰਾ ਦੇ ਵਾਂਗ ਜਿਹੜਾ ਆ ਇਹਨੂੰ ਰੱਖਿਆ ਹੋਇਆ। ਤੇ ਕਿਹਾ ਜਾ ਰਿਹਾ ਵੀ ਇਸ ਸਾਲ ਜਿਹੜਾ ਆ ਤੋਤੇ ਨੂੰ ਹੀ ਰੱਖੜੀ ਬੰਨ੍ਹ ਕੇ ਜਿਹੜਾ ਆ ਇਹਨਾਂ ਨੇ ਆਪਣਾ ਭਰਾ ਦੇ ਜਿਹੜੇ ਰੀਤੀ ਰਿਵਾਜ ਨੇ ਉਹ ਪੂਰੇ ਕਰ ਲਏ। ਤੇ ਬੜੀ ਖੂਬਸੂਰਤ ਗੱਲ ਆ ਕਿ ਇੱਕ ਪੰਛੀ ਨੂੰ ਭਰਾਵਾਂ ਵਾਂਗ, ਬੱਚਿਆਂ ਵਾਂਗ ਰੱਖਣਾ। ਤੇ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਬਾਕੀ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇਹ ਨੇ ਸਾਡੇ ਨਾਲ ਘਰ ਦੇ ਮਾਲਕ, ਸਰਦਾਰ ਘਰ ਦੇ, ਤੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਕਿਵੇਂ ਵੇਖਦੇ ਹੋ ਤੁਸੀਂ ਬੱਚਿਆਂ ਦਾ ਪਿਆਰ ਹੈ ਜਿਹੜਾ ਤੋਤੇ ਦੇ ਨਾਲ?
ਬਹੁਤ ਪਿਆਰਾ ਮਹਾਰਾਜ, ਇਹ ਤੇ ਮੈਂ ਕਹਿੰਦਾ ਪਾਰੀਆਂ ਵੀ ਕਰਦਾ ਉਹ।
ਅੱਛਾ ਜੀ।
ਹਾਂਜੀ, ਤੇ ਨਾਲ ਇਹ ਪ੍ਰਭਾਰ ਜਿਹਾ ਕੱਢਦੀ ਫਿਰਦੀ, ਸਾਈਕਲ ਦੇ ਉੱਤੇ ਜਾ ਕੇ ਜਾਂਦੀ ਹੈ ਜੀ।
ਅੱਛਾ ਜੀ।
ਤੇ ਬੜਾ ਪਿਆਰ ਮੋਹ ਹੈ ਇਹਨੂੰ ਜ਼ਿਆਦਾ। ਆਹ ਨਿੱਕੀ ਕੁੜੀ ਦਾ ਤਾਂ ਬਹੁਤ ਮੋਹ ਕਰਦਾ, ਜਦੋਂ ਸਕੂਲੇ ਜਾਂਦੀ ਉਸੇ ਵੇਲੇ ਫਿਰ ਦਾ ਮਗਰ ਬੜਾ ਰੌਲਾ ਪਾਉਂਦਾ ਵਾ ਤੇ ਮੈਨੂੰ ਵੀ ਨਾਲ ਲੱਗ ਜਾ।
ਅੱਛਾ।
ਤੇ ਨਾ ਜੀ ਨਾ, ਬੜਾ ਮੋਹ ਆਈ ਮੈਂ ਇਹਨਾਂ ਨੂੰ, ਨਿਆਣਿਆਂ ਨੂੰ।
ਅੱਛਾ, ਮਤਲਬ ਬੱਚਾ ਬਿਨਾਂ ਇਹ ਵੀ ਨਹੀਂ ਰਹਿੰਦਾ? ਜਦੋਂ ਦਾ ਲਿਆਂਦਾ ਉਦੋਂ ਦਾ ਕਿੱਦਾਂ ਦਾ ਮਾਹੌਲ ਲੱਗਦਾ?
ਬਹੁਤ ਵਧੀਆ ਹੈ। ਮੈਂ ਤੇ ਫਿਰ ਆਪਣੇ ਅਰਮਾਨ ਮਸਤ ਰਹਿੰਦਾ ਨੇ ਤੇ ਇਹਨਾਂ ਨੇ ਇਹ ਅੰਦਰੇ ਲੱਗੇ ਰਹਿੰਦੇ ਆਪਸ ਵਿੱਚ ਹੀ ਬਸ।
ਅੱਛਾ।
ਤੇ ਅੰਦਰੇ ਸੌਂਦੇ ਨਾਲ ਇਹਨਾਂ ਦੇ ਨਾਲ ਹੀ।
ਅੱਛਾ।
ਰਾਤ ਨੂੰ ਇਹਨਾਂ ਨਾਲ ਹੀ ਸੌਣਾ। ਤੇ ਸਵੇਰੇ ਵੀ ਇਹਨੇ ਫਿਰ ਰੌਲਾ, ਜਦੋਂ 4 ਵਜੇ ਉਦੋਂ ਇਹਨੇ ਰੌਲਾ ਪਾਉਣ ਲੱਗ ਪੈਣਾ।
ਠੀਕ ਆ। ਠੀਕ ਆ।
ਤੇ ਉਦੋਂ ਇਹਨਾਂ ਨੂੰ ਉਠਾ ਲੈਣਾ ਵਾ।
ਠੀਕ ਆ।
4 ਵਜੇ ਨਾਲ ਹੀ। ਬਸ ਇਹ ਨਹੀਂ।
ਕਿਵੇਂ ਲੱਗਦਾ ਇੱਕ ਪਰਿਵਾਰ ਵਾਂਗੂ?
ਬਹੁਤ ਵਧੀਆ ਮਹਾਰਾਜ, ਵਧੀਆ ਜੀ।
ਤੁਹਾਨੂੰ ਕਿਵੇਂ ਲੱਗਦਾ ਵੀ ਇੱਕ ਪੈਟ ਮਤਲਬ ਰੱਖਿਆ ਹੋਇਆ ਹੈ ਇੱਕ ਪੰਛੀ, ਤੇ ਉਹ ਕਿਵੇਂ ਲੱਗਦਾ ਜਦੋਂ ਇਸ ਘਰ ਦੇ ਵਿੱਚ ਰੌਣਕ ਜਿਸ ਤਰ੍ਹਾਂ ਬੋਲਦਾ ਹੈ ਪੰਛੀ, ਬੋਲਣਾ ਵੀ ਚੰਗਾ ਹੁੰਦਾ ਕਹਿੰਦੇ ਘਰ 'ਚ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਤੇ ਖਾਣ ਪੀਣ ਦੇ ਲਈ ਕਿਸ ਤਰ੍ਹਾਂ ਦਾ?
ਖਾਣ ਪੀਣ ਦੇ ਵਿੱਚ ਆਪੇ ਜੀ ਜਦੋਂ ਰਸੋਈ 'ਚ ਜਾਂਦੇ ਆ, ਉਦੋਂ ਨਾਲ ਹੀ ਉਹ ਅੰਦਰ ਜਾ ਕੇ ਆਪੇ ਹੀ ਮਾਰਦਾ ਛਾਲ ਤੇ ਆਪੇ ਚੁੱਕ ਲੈਂਦਾ ਸਭ ਕੁਝ।
ਅੱਛਾ।
ਆਪੇ ਖਾਂਦਾ, ਚਾਹ ਪੀਂਦਾ, ਦੁੱਧ ਪੀਂਦਾ।
ਅੱਛਾ, ਚਾਹ ਵੀ ਪੀਂਦਾ?
ਹਾਂਜੀ, ਚਾਹ ਵੀ ਪੀ ਲੈਂਦਾ ਜੀ।
ਪੰਜਾਬੀਆਂ ਨੇ ਚਾਹ ਤੇ ਵੀ ਲਾਤਾ ਤੋਤਾ।
ਹਾਂਜੀ ਹਾਂਜੀ, ਸਾਨੂੰ ਫਿਰ ਕਹਿੰਦੇ ਨਾ ਪਿਆਓ ਚਾਹ ਕਿਉਂਕਿ ਖੰਭ ਝੜ ਜਾਂਦੇ ਆ।
ਹੂੰ।
ਇਹ ਕਰਕੇ ਫਿਰ ਅਸੀਂ ਚਾਹ ਬੰਦ ਕਰਦੇ, ਹੁਣ ਦੁੱਧ ਹੀ ਇਹੋ ਵੀ ਮਾੜਾ ਜਿਹਾ ਥੋੜਾ ਜਿਹਾ ਮਿੱਠਾ ਪਾ ਕੇ ਤੇ ਫਿਰ ਪਿਆ ਦਈਦਾ, ਉਹ ਵੀ ਪੀ ਜਾਂਦਾ।
ਠੀਕ ਹੈ। ਤੇ ਹੋਰ ਕੁਝ ਖਾਣ ਪੀਣ ਦੇ ਵਿੱਚ?
ਖਾਣ ਪੀਣ 'ਚ ਬਹੁਤ ਹੁਸ਼ਿਆਰ ਆ ਜੀ।
ਚੂਰੀ ਚਾਰੀ ਵੀ ਮੰਗਦਾ?
ਮੈਂ ਕਹਿੰਦਾ ਚੂੜੀ ਵੀ ਸਭ ਕੁਝ ਖਾਈ ਜਾਂਦਾ ਜੀ।
ਜੋ ਲੱਭਦਾ ਹੈ।
ਹਾਂ, ਜੋ ਜੋ ਲੱਭੇ ਖਾਈ ਜਾਂਦਾ ਵੀਰ ਧਿਆਨ।
ਲੱਭਦਾ ਜੋ ਸਭ ਕੁਝ ਖਾ ਜਾਂਦਾ।
ਠੀਕ ਆ।
ਆਪੇ ਟੋਕਰੀ ਵੜ ਜਾਂਦਾ, ਆਪੇ ਗੰਢੇ ਗੁੰਡੇ ਛਿੱਲ ਜਾਂਦਾ, ਮਿਰਚਾਂ ਖਾਈ ਜਾਂਦਾ।
ਠੀਕ ਆ।
ਆਪੇ ਚੜ ਕੇ ਛਾਲ ਮਾਰ ਕੇ ਅਮਰੂਦ ਤੇ ਚੜ ਜਾਂਦਾ ਵਾ, ਅਮਰੂਦ ਆਪੇ ਖਾਈ ਜਾਂਦਾ।
ਆ ਬੜੇ ਥਾਵਾਂ ਤੇ ਵੇਖਿਆ ਲੋਕਾਂ ਨੇ ਪੰਛੀ ਰੱਖੇ ਹੁੰਦੇ ਆ, ਪਿੰਜਰੇ 'ਚ ਡੱਕ ਦਿੰਦੇ ਆ।
ਹਾਂਜੀ ਹਾਂਜੀ, ਨਹੀਂ ਇਹ ਤੇ ਬਹੁਤ ਵਧੀਆ।
ਕੀ ਕਹਿਣਾ ਚਾਹੋਗੇ?
ਅਸੀਂ ਪਤਾ ਕੀ ਗੱਲ, ਮੈਂ ਵੀ ਕਿਹਾ ਸੀ, ਮੈਂ ਇਹਨੂੰ ਰਹਿਣ ਦਿਓ, ਜਿੱਦਾਂ ਵੀ ਆ ਖੰਭ ਇਹਦੇ ਵੱਧਦੇ ਰਹਿਣਗੇ ਤੇ ਜੇ ਉੱਡਣਾ ਹੋਏਗਾ ਤੇ ਉਡਾਰੀ ਮਾਰ ਕੇ ਆਪੇ ਚੱਲ ਜਾਏਗਾ।
ਹੂੰ।
ਤੋਤੇ ਬਹੁਤ ਆਉਂਦੇ ਇਹਦੇ ਮਗਰ ਤੇ ਫਿਰ ਜਦੋਂ ਤੋਤੇ ਆਉਂਦੇ ਇਹ ਵੀ ਮਾਰਦਾ, ਜਿੱਦਾਂ ਉਹ ਚੀਕਦੇ ਉਹ ਵੀ ਚੀਕਦਾ ਵਾ।
ਹੂੰ। ਹੂੰ। ਠੀਕ ਆ।
ਤੇ ਮੈਂ ਕਿਹਾ ਵੀ ਮੈਂ ਚੱਲ ਜਾਂਦਾ ਤਾਂ ਜਾਵੇ, ਮੈਂ ਇਹ ਤਾਂ ਮਤਲਬ ਖੁੱਲਾ ਛੱਡ ਦਿੰਦੇ ਆ। ਅਸੀਂ ਕਹਿੰਦੇ ਚਲੋ ਕੋਈ ਗੱਲ ਨਹੀਂ, ਆਜ਼ਾਦ ਹੋਣਾ ਚਾਹੀਦਾ ਪੰਛੀ, ਜਿੱਦਾਂ ਅਸੀਂ ਆਜ਼ਾਦ ਆ ਵੀ ਪੰਛੀ ਵੀ ਆਜ਼ਾਦ ਹੋਣੇ ਚਾਹੀਦੇ ਆ। ਅਸੀਂ ਛੱਡ ਦਿੰਦੇ ਆ ਵੀ ਜੇ ਜਾਣਾ ਹੋਏਗਾ ਉਡਾਰੀ ਮਾਰਨਾ ਤੇ ਮਾਰ ਸਕਦਾ ਵਾ, ਤਾਂ ਕੋਈ ਖੁੱਲਾ ਛੱਡ ਦਿੱਤਾ ਜੀ।
ਹੂੰ।
ਤੇ ਹਾਂਜੀ, ਤੋਤੇ ਆਉਂਦੇ ਆ ਉਹਨੂੰ ਲੈਣ ਵੈਸੇ, ਕੋਠੇ ਦੇ ਉੱਤੇ ਵੀ ਅਸੀਂ ਕਈ ਵਾਰੀ ਇਹਨਾਂ ਨੂੰ ਖੜਦੇ ਆ, ਤੂੰ ਕੋਠੇ ਦੇ ਉੱਤੇ ਵੀ ਉਡਾਰੀਆਂ ਮਾਰ ਕੇ ਆਪ ਚੜ੍ਹ ਜਾਂਦਾ ਤਾਂ।
ਖੁੱਲਾ ਛੱਡ ਦਿੰਦੇ।
ਅਸੀਂ ਫਿਰ ਛੱਡ ਦਿੱਤਾ ਖੁੱਲ੍ਹਾ ਹੈਗਾ, ਕੋਈ ਗੱਲ ਨਹੀਂ, ਜੇ ਉਡਾਰੀ ਮਾਰ ਸਕਦਾ।
ਮਾਰ ਸਕਦਾ ਤੇ ਜਾ ਸਕਦਾ, ਕੋਈ ਗੱਲ ਹੀ ਨਹੀਂ।
ਹਾਂਜੀ। ਹਾਂਜੀ, ਹਾਂਜੀ।
ਠੀਕ ਹੈ, ਜਿਹੜੇ ਲੋਕਾਂ ਨੇ ਪੰਛੀ ਰੱਖੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਪਿੰਜਰੇ 'ਚ ਡੱਕਣ ਕਿ ਜਾਂ ਖੁੱਲਾ ਛੱਡਣ?
ਨਹੀਂ, ਪਿੰਜਰੇ 'ਚ ਮਾਰਾ ਪਤਾ ਕੀ ਗੱਲ, ਮੈਂ ਪਿੰਜਰੇ ਅੱਗੇ ਵੇਖ ਕੇ ਆਇਆ, ਕਈਆਂ ਦੇ ਅੰਦਰੇ ਮਤਲਬ ਜਿੱਦਾਂ ਮਤਲਬ ਉਹ ਖੁਰਾਕ ਦਿੰਦੇ ਆ ਅੰਦਰੇ, ਉਹ ਫਿਰ ਥੋੜਾ ਜਿਹਾ ਗਰੋਥ ਵੱਧ ਜਾਂਦੀ ਹੈ, ਫਿਰ ਵਜਨ ਜ਼ਿਆਦਾ ਹੋ ਜਾਂਦਾ ਉਹਨਾਂ ਦਾ, ਉਹ ਫਿਰ ਪਿੰਜਰੇ ਦੇ ਵਿੱਚ ਫਿਰ ਜ਼ਿਆਦਾ ਫਿਰ ਉੱਡ ਵੀ ਨਹੀਂ ਸਕਦੇ, ਉਡਾਰੀ ਵੀ ਨਹੀਂ ਮਾਰ ਸਕਦੇ। ਇਹ ਕਰਕੇ ਫਿਰ ਜ਼ਿਆਦਾ ਉਹ ਕੰਮ ਖਰਾਬ ਹੋ ਜਾਂਦਾ ਜੀ।
ਡੱਕਣਾ ਨਹੀਂ ਚਾਹੀਦਾ।
ਨਹੀਂ, ਡੱਕਣਾ ਨਹੀਂ ਚਾਹੀਦਾ ਜੀ।
ਬਹੁਤ ਵਧੀਆ ਜੀ। ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਬੱਚੀਆਂ ਵੀ ਮੌਜੂਦ ਨੇ। ਪਹਿਲਾਂ ਤੁਸੀਂ ਦੇਖਿਆ ਵੀ ਛੋਟੀ ਬੱਚੀ ਨੇ ਵੀ ਮੋਢੇ ਦੇ ਉੱਤੇ ਰੱਖਿਆ ਹੋਇਆ ਸੀ, ਵੱਡੀ ਬੇਟੀ ਵੀ ਹੈ, ਤੇ ਬਿਲਕੁਲ ਭਰਾਵਾਂ ਵਾਂਗ ਜਿਹੜਾ ਆ ਉਹ ਤੋਤੇ ਨੂੰ ਇਹਨਾਂ ਨੇ ਰੱਖਿਆ ਹੋਇਆ ਆ। ਤੇ ਬੜਾ ਹੀ ਖੂਬਸੂਰਤ ਮਾਹੌਲ ਲੱਗਿਆ ਤੇ ਕੈਪਚਰ ਕਰਨ ਨੂੰ ਦਿਲ ਕੀਤਾ ਤੇ ਕੈਪਚਰ ਕਰ ਰਹੇ ਆ। ਤੁਹਾਡੇ ਨਾਲ ਜਿਹੜਾ ਆ ਇਹ ਚੀਜ਼ ਨੂੰ ਜਿਹੜਾ ਆ ਅਸੀਂ ਸਾਂਝਾ ਕਰ ਰਹੇ ਆ। ਤੁਹਾਨੂੰ ਕਿਵੇਂ ਦਾ ਲੱਗਦਾ ਪਿਆ, ਉਹ ਤੇ ਵੀ ਗੱਲ ਦੱਸਿਓ ਤੇ ਅਸੀਂ ਬੱਚੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਉਹ ਤੇ ਕਿਵੇਂ ਦਾ ਲੱਗਦਾ ਆ ਤੋਤੇ ਦੇ ਨਾਲ?
ਬਹੁਤ ਵਧੀਆ ਲੱਗਦਾ ਜੀ।
ਬਿਲਕੁਲ ਭਰਾਵਾਂ ਵਾਂਗ?
ਹਾਂਜੀ।
ਦੋਨਾਂ ਭੈਣਾਂ ਨੇ ਰੱਖੜੀ ਬੰਨੀ ਸੀ?
ਹਾਂਜੀ।
ਕਿਵੇਂ ਦਾ ਮਹਿਸੂਸ ਹੁੰਦਾ ਸੀ?
ਭਰਾਵਾਂ ਵਾਂਗੂ ਹੀ ਹੁੰਦਾ ਸੀ।
ਕਈ ਵਾਰੀ ਵੇਖਿਆ ਵੀ ਤੁਸੀਂ ਗਲੀ ਦੇ ਵਿੱਚ ਵੀ ਲੈ ਕੇ ਇਹਨੂੰ ਜਾਂਦੇ ਹੋ ਤੇ ਮੋਢੇ ਤੇ ਰੱਖਿਆ ਹੁੰਦਾ, ਉੱਡਦਾ ਵੀ ਨੀਗਾ, ਹਨਾ?
ਹਾਂਜੀ।
ਤੇ ਜਿੱਥੋਂ ਮਰਜ਼ੀ ਫਿਰ ਸੈਰ ਕਰਨ ਵੀ ਜਾਂਦੇ ਇਹਨੂੰ ਲੈ ਕੇ ਤੇ ਉੱਡਦਾ ਨਹੀਂ ਫਿਰ?
ਨਹੀਂ।
ਵਧੀਆ ਲੱਗਦਾ ਇਹਦੇ ਨਾਲ ਸੈਰ ਸੂਰ ਕਰਨਾ?
ਹਾਂਜੀ।
ਬਿਲਕੁਲ ਆਪਣੇ ਪਰਿਵਾਰ ਦੀ ਫੈਮਿਲੀ ਵਾਂਗੂ। ਤੇ ਰੋਟੀ ਤੁਹਾਡੀ ਮੰਮੀ ਖਵਾਉਂਦੇ ਆ ਕਿ ਤੁਸੀਂ ਵੀ ਖਵਾਉਂਦੇ ਇਹਨੂੰ?
ਆਪਾਂ ਵੀ ਖਵਾ, ਆਪੇ ਖਾ ਲੈਂਦਾ ਵਾ।
ਨਹੀਂ, ਆਪੇ ਖਾ ਲੈਂਦਾ ਹੋਵੇ।
ਆਪੇ ਖਾ ਲੈਂਦਾ ਆ।
ਰੋਟੀਆਂ ਨਾਲ ਚਕਲਾ ਲੈ ਕੇ ਵੇਲਦਾ, ਮਤਲਬ ਆਪੇ ਸਾਰੇ ਕੰਮ ਆਪੇ ਕਰ ਲੈਂਦਾ ਵਾ।
ਅੱਛਾ, ਚਕਲੇ ਤੇ ਵੀ ਚੜ ਜਾਂਦਾ ਆਪੇ ਹੀ?
ਹਾਂਜੀ, ਆਟਾ ਖਾਂਦਾ ਬੜਾ।
ਉਹ ਕਹਿੰਦਾ ਨਾ ਮੈਂ ਆਪ ਹੀ ਪਕਾ ਲੈਂਦਾ, ਤੁਸੀਂ ਨਹੀਂ ਪਕਾਣੀ ਤੇ।
ਹਾਂਜੀ, ਜਿਹੜਾ ਕੰਮ ਕਰੋ ਵੀ ਆਪ ਹੀ ਕਹੇ ਮੈਨੂੰ ਕਰੋ, ਮੈਨੂੰ ਫੜਾਓ।
ਦੋਸਤੋ, ਤਸਵੀਰਾਂ ਦੇਖੀਆਂ ਤੁਸੀਂ ਹੁਣੇ ਬਹੁਤ ਹੀ ਖੂਬਸੂਰਤ ਪੰਛੀ ਦੀਆਂ, ਇੱਕ ਖੂਬਸੂਰਤ ਪੰਛੀ ਤੋਤਾ, ਜਿਹਨੂੰ ਬਿਲਕੁਲ ਭਰਾਵਾਂ ਦੇ ਵਾਂਗ, ਬੱਚਿਆਂ ਦੇ ਵਾਂਗ ਪਰਿਵਾਰ ਨੇ ਰੱਖਿਆ ਹੋਇਆ। ਤੇ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਪੰਛੀ ਜਾਨਵਰਾਂ ਦੇ ਲਵਰ ਹੋ, ਪਿਆਰ ਕਰਦੇ ਹੋ ਪੰਛੀਆਂ ਨੂੰ, ਜਾਨਵਰਾਂ ਨੂੰ, ਤੇ ਆਪਣਾ ਕਮੈਂਟ ਜ਼ਰੂਰ ਕਰਿਓ ਇਸ ਫੈਮਿਲੀ ਦੇ ਲਈ, ਇਸ ਪੰਛੀ ਦੇ ਲਈ, ਜਿਹਨੂੰ ਕਿ ਇਹਨਾਂ ਨੇ ਆਪਣੇ ਪਰਿਵਾਰ ਦਾ ਇੱਕ ਹਿੱਸਾ ਬਣਾ ਕੇ ਰੱਖਿਆ ਹੋਇਆ, ਜਿਹਨੂੰ ਕਿ ਇੱਕ ਆਪਣੇ ਪਰਿਵਾਰ ਦਾ ਮੈਂਬਰ ਬਣਾ ਕੇ ਰੱਖਿਆ ਹੋਇਆ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ।